ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਤੇ ਜਨਾਨੀਆਂ ਦੇ ਵਰਤੋਂ ਵਿੱਚ ਕੰਮ ਆਉਣ ਵਾਲੀ ਇਹ ਚੀਜ਼ ਆ ਸੋ ਦਿਖਾਉਣਾ ਤੁਹਾਨੂੰ ਵਰੇ ਪ੍ਰਾਨੀ ਜੀ ਜੀ ਪੰਜਾਬੀ ਕਲਚਰ ਨੂੰ ਮੇਰਾ ਪੰਜਾਬੀ ਕਲਚਰ ਬਲੌਗ ਆ ਇਹਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਕੇ ਜਾਣਾ ਜੀ ਕੋਸ਼ਿਸ਼ ਕਰੋ ਫਿਰ ਦਿਖਾਉਣਾ ਤੁਹਾਨੂੰ ਪੁਰਾਣੇ ਬੇੜਿਆਂ ਵਿੱਚ ਵਰਤੀ ਜਾਣ ਵਾਲੀ ਇਹ ਚੀਜ਼ ਹੈ ਲਓ ਜੀ ਦੇਖੋ ਇਹ ਆ ਉਹ ਚੀਜ਼ ਜੋ ਪੁਰਾਣੇ ਬੇੜਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਇਹ ਚੀਜ਼ ਨੂੰ ਨਾਲੇ ਬਣਨ ਵਾਲਾ ਅੱਡਾ ਕਹਿੰਦੇ ਨੇ ਪੁਰਾਣੇ ਬੇੜਿਆਂ ਵਿੱਚ ਇਹਦੇ ਉੱਤੇ ਨਾਲੇ ਬਣੇ ਜਾਂਦੇ ਦੀ ਜੋ ਕਿ ਸਲਵਾਰਾਂ ਵਿੱਚ ਇੱਕ ਗ੍ਰਿਆਂ ਵਿੱਚ ਪਾਉਣ ਲਈ ਵਰਤੇ ਜਾਂਦੇ ਸਨ। ਉਹ ਇਹ ਜਿਹੜਾ ਡਾਂ ਦਾ ਇਹ ਅੱਜਕੱਲ ਦੇ ਬਲੈਕ ਬੋਰਡ ਵਰਗਾ ਹੁੰਦਾ ਏ ਜਿਸ ਤਰ੍ਹਾਂ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ। ਇਹ ਲੰਮੀਆਂ ਫੱਟੀਆਂ ਦਾ 6 ਫੁੱਟ ਉੱਚਾ ਹੁੰਦਾ ਏ। 6 ਫੁੱਟ ਦੀ ਉਚਾਈ ਹੁੰਦੀ ਆ ਇਹਦੇ ਲੱਕ ਵਿੱਚ ਕਬਜੇ ਲੱਗੇ ਹੁੰਦੇ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਆ ਤੇ ਲੱਗੇ ਦੋਨਾਂ ਸਾਈਡਾਂ ਤੇ ਜੇ ਸੋਣਾ ਇਹ ਅੱਡਾ ਖੜਾ ਹੋ ਜਾਂਦਾ ਏ ਇਹ ਬਲੈਕ ਬੋਰਡ ਮੰਗੂ ਖੜਾ ਹੋ ਜਾਂਦਾ ਜਿੱਥੇ ਮਰਜ਼ੀ ਇਹਨੂੰ ਖੜਾਾ ਲਵੋ ਇਹਨੂੰ ਇਕੱਠਾ ਕਰਕੇ ਇੱਕ ਨੁੱਕਰ ਦੇ ਵਿੱਚ ਰੱਖਿਆ ਵੀ ਜਾ ਸਕਦਾ ਏ ਇਹ ਜਿਹੜੀਆਂ 6 6 ਫੁੱਟ ਦੀਆਂ ਫੱਟੀਆਂ ਹੁੰਦੀਆਂ ਦੀ ਇਹਨਾਂ ਦੇ ਦੋ ਸਿਰਿਆਂ ਨੂੰ ਇੱਕ ਇੱਕ ਨਿੱਕੀ ਸੀਂਖ ਦੇ ਨਾਲ ਜੋੜਿਆ ਜਾਂਦਾ ਏ ਜਿਸ ਤਰ੍ਹਾਂ ਤੁਸੀਂ ਸਾਹਮਣੇ ਦੇਖ ਰਹੇ ਹੋ ਇਹਨਾਂ ਸੰਖਾ ਉੱਤੇ ਨਾਲੇ ਦਾ ਤਾਣਾ ਪਾਇਆ ਜਾਂਦਾ ਸੀ ਇਹ ਜਿਹੜੀਆਂ ਤੁਸੀਂ ਸੀਂਖਾਂ ਦੇਖ ਰਹੇ ਹੋ ਏ ਵਾਰੀਆਂ ਇਹਨਾਂ ਉੱਤੇ ਇੱਥੇ ਤਾਣਾ ਪਾਇਆ ਜਾਂਦਾ ਸੀ ਵਿਚਾਲੇ ਜੇ ਸਿੰਘ ਨਹੀਂ ਸੀ ਹੁੰਦੀ ਤਾਂ ਉੱਪਰਲੀ ਤੇ ਹੇਠਲੀ ਫੱਟੀ ਉੱਤੇ ਤਾਣਾ ਪਾ ਲਿਆ ਜਾਂਦਾ ਸੀ ਜਿਹੜੀ ਨਾਲਾ ਬਣਦੀ ਹੁੰਦੀ ਦੀ ਉਹ ਹੱਥੇ ਤੇ ਹੀਠਾਂ ਬੈਠਦੀ ਦੀ ਇਸ ਜਗ੍ਹਾ ਤੇ ਤੇ ਤਾਣੇ ਦਾ ਪੇਟਾ ਜਿਹੜਾ ਉਹ ਬੌਂਦੀ ਜਾਂਦੀ ਨਾਲ ਨਾਲ ਉਹ ਉਨੇ ਹੋਏ ਨਾਲੇ ਨੂੰ ਠੋਕੇ ਪੀ ਜਾਂਦੀ ਇਹਨਾਂ ਨਾਲਿਆਂ ਵਿੱਚ ਕਲਾਕਾਰ ਕੁੜੀਆਂ ਵੱਖ-ਵੱਖ ਤਰ੍ਹਾਂ ਦੇ ਰੰਗਦਾਰ ਡਿਜ਼ਾਈਨ ਤੇ ਜਾਲੀਆਂ ਬਣਾਉਂਦੀਆਂ ਸਨ ਨਾਲੇ ਬੁਣਨ ਵਾਸਤੇ ਬਕਾਇਦਾ ਅੱਡੇ ਦੀ ਜ਼ਰੂਰਤ ਵੀ ਨਹੀਂ ਸੀ ਹੁੰਦੀ ਕਿਉਂਕਿ ਮੰਜੇ ਨੂੰ ਕੰਧਾਂ ਕੰਧ ਦੇ ਨਾਲ ਪੁੱਠਾ ਖੜਾ ਕਰਕੇ ਇੱਕ ਇੱਕ ਸੋਟੀ ਮੰਜੇ ਦੇ ਸੇਰੂ ਤੇ ਪੈਦ ਨਾਲ ਉਡਾ ਕੇ ਬੰਨ ਦਿੱਤੀ ਜਾਂਦੀ ਸੀ ਅਤੇ ਨਾਲਾ ਬਣ ਲਿਆ ਜਾਂਦਾ ਸੀ ਇਹ ਅੱਡੇ ਤੋਂ ਬਗੈਰ ਵੀ ਨਾਲੇ ਬਣੇ ਜਾਂਦੇ ਸਨ ਪਰ ਅੱਡੇ ਦੇ ਨਾਲਾ ਬਣਾਉਣਾ ਸੌਖਾ ਹੁੰਦਾ ਸੀ ਇਸ ਕਰਕੇ ਫਿਰ ਅੱਡੇ ਦੀ ਕਾੜ ਨਿਕਲੀ ਜਿਹੜਾ ਨਾਲਾ ਬਣਿਆ ਹੁੰਦਾ ਦੀ ਉਹਦੇ ਸਿਰਿਆਂ ਉੱਤੇ 6 6 ਇੰਚ ਤਾਣਾ ਬਧਾ ਲਿਆ ਜਾਂਦਾ ਸੀ ਜਿਸ ਨੂੰ ਹੱਥਾਂ ਨਾਲ ਉਣਕੇ ਡਿਜ਼ਾਈਨ ਪਾਏ ਜਾਂਦੇ ਸਨ ਇਹਨਾਂ ਸਿਰਿਆਂ ਵਿੱਚ ਹੀ ਸਤਦਾਰੇ, ਘੁੰਗਰੂ ਅਤੇ ਫਮਣ ਪਾਏ ਜਾਂਦੇ ਸਨ ਸੋ ਜਿਹੜੇ ਇਹ ਨਾਲੇ ਹੁੰਦੇ ਅੱਡੇ ਹੁੰਦੇ ਦੀ ਨਾਲੇ ਬਉਣ ਵਾਲੇ ਇਹ ਪਿੰਡ ਦੇ ਜਿਹੜਾ ਤਰਖਾਨ ਹੁੰਦਾ ਸੀ ਉਹ ਬਣਾਉਂਦੇ ਹੁੰਦੇ ਸੀ ਤੇ ਜਿਹੜਾ ਇੱਥੇ ਤਾਣਾ ਤਣਿਆ ਹੁੰਦਾ ਸੀ ਉਹਦੇ ਵਿੱਚ ਜਿਹੜਾ ਸਰਕੜਾ ਹੁੰਦਾ ਸਰਕੰਡਾ ਵੀ ਕਹਿੰਦੇ ਨੇ ਇਹਨੂੰ ਉਹਦੇ ਨਿੱਕੇ ਨਿੱਕੇ ਕਨੌਰੇ ਲਈ ਆਉਂਦੇ ਦੀ ਗੱਠ ਗੱਠ ਕਲੰਬੇ ਤੇ ਉਹ ਤਾਣੇ ਦੇ ਵਿੱਚ ਪਾਈ ਜਾਂਦੇ ਦੀ ਤੇ ਉਹਨਾਂ ਦੇ ਦੀ ਸਿਹਤ ਨਾਲ ਹੀ ਨੋੜਾ ਬਣਿਆ ਜਾਂਦਾ ਸੀ ਉਸ ਤੋਂ ਬਗੈਰ ਬਣਾਅਣਾ ਅਸੰਭਵ ਹੁੰਦਾ ਸੀ ਸੋ ਇਹਨੂੰ ਵੱਡਾ ਛੋਟਾ ਕਰਨ ਵਾਸਤੇ ਨਾਲ ਇਹਨੂੰ ਸਾਹ ਦੇਖੋ ਪਰ 6 ਕੱਢਿਆ ਨੇ ਗਲੀਆਂ ਕੱਢੀ ਹੋਈ ਨੇ ਇਸ ਫੱਟੀ ਨੂੰ ਉੱਪਰ ਨੀਵਾ ਉੱਚਾ ਨਹੀਂ ਕੀਤਾ ਜਾ ਸਕਦਾ ਤੀ ਕਿ ਇਹਨਾਂ ਨੂੰ ਉੱਚਾ ਉਹਨਾਂ ਕਰਨਾ ਹੁੰਦਾ ਸੋ ਗਲੀ ਵਿੱਚ ਕੋਈ ਮੇਖ ਵਗੈਰਾ ਜਾਂ ਡੱਕਾ ਵਗੈਰਾ ਪਾਤਾ ਜਾਂਦਾ ਸੀ ਤੇ ਇਹ ਉੱਥੇ ਹੀ ਖੜੀ ਜਾਂਦੀ ਸੀ ਫੱਟੀ ਇਸ ਤਰ੍ਹਾਂ ਹੈ ਵੱਡਾ ਛੋਟਾ ਵੀ ਇਹਨੂੰ ਕੀਤਾ ਜਾ ਸਕਦਾ ਸੀ ਸੋਏ ਨਾਲੇ ਬਣਨ ਵਾਲੇ ਅੱਡੇ ਪਹਿਲੇ ਸਮਿਆਂ ਵਿੱਚ ਘਰਾਂ ਵਿੱਚ ਘਰ ਘਰ ਹੋਇਆ ਕਰਦੇ ਸਨ ਕਿਉਂਕਿ ਉਦੋਂ ਨਾਲਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਸੀ ਕਿਉਂਕਿ ਉਦੋਂ ਲੋਕ ਜ਼ਿਆਦਾਤਰ ਸਲਵਾਰਾਂ ਜਾਂ ਘਗਰੇ ਪਹਿੰਦੀਆਂ ਸਨ ਜਿਹੜੇ ਜਨਾਨੀਆਂ ਹੁੰਦੀਆਂ ਆਦੀ ਘਗਰੇ ਤੇ ਸਲਵਾਰਾਂ ਜਿਆਦੇ ਪਹਿਨਦੀਆਂ ਸਨ ਇਸ ਲਈ ਉਹਨਾਂ ਵਿੱਚ ਪਾਉਣ ਵਾਸਤੇ ਘੱਗਰੇ ਦੇ ਸਲਵਾਰਾਂ ਵਿੱਚ ਪਾਉਣ ਵਾਸਤੇ ਨਾਲੇ ਆਉਂਦੀ ਜ਼ਰੂਰਤ ਪੈਂਦੀ ਸੀ ਸੋ ਨਾਲੇ ਇਸੇ ਅੱਡੇ ਉੱਤੇ ਬਣੇ ਜਾਂਦੇ ਸਨ ਸੋ ਇਸ ਕਰਕੇ ਇਹ ਬਹੁਤ ਹੀ ਜ਼ਰੂਰੀ ਵਸਤ ਹੁੰਦੀ ਦੀ ਜੋ ਘਰਾਂ ਦੇ ਵਿੱਚ ਮੌਜੂਦ ਹੁੰਦੀ ਦੀ ਹਰੇਕ ਘਰ ਦੇ ਵਿੱਚ ਇਹ ਚੀਜ਼ ਮੌਜੂਦ ਹੁੰਦੀ ਦੀ ਚਾਹੇ ਕੋਈ ਗਰੀਬ ਤੀ ਚਾਹੇ ਅਮੀਰ ਤੀ ਚਾਹੇ ਵੱਡਾ ਦੀ ਗਾ ਛੋਟਾ ਦੀ ਹਰੇਕ ਦੇ ਘਰ ਵਿੱਚ ਇਹ ਚੀਜ਼ ਮੌਜੂਦ ਹੁੰਦੀ ਦੀ ਸੋ ਇਹ ਜਿਹੜੀ ਚੀਜ਼ ਬਣੀ ਜਾਂਦੀ ਦੀ ਇਹ ਲੱਕੜ ਦੇ ਹੀ ਬਣਾਈ ਜਾਂਦੀ ਦੀ ਜਿ세 ਵਧੀਆ ਲੱਕੜ ਲੈ ਗੇ ਉਹ ਦੀ ਇਹ ਪੇਜ ਬਣਾਈ ਜਾਂਦੀ ਸੀ ਜਿਹਨੂੰ ਅੱਡਾ ਕਹਿੰਦੇ ਨੇ ਹੁਣ ਨਾਲਿਆਂ ਦੀ ਬਹੁਤੀ ਜ਼ਰੂਰਤ ਨਹੀਂ ਰਹੀ ਕਿਉਂਕਿ ਕੁੜੀਆਂ ਹੁਣ ਲਾਸਟਿਕ ਵਾਲੀਆਂ ਪੈਂਾਮੀਆਂ ਤੇ ਘਗਰੀਆਂ ਪੈਂਟਾਂ ਵਗੈਰਾ ਪਾਈ ਫਿਰਦੀਆਂ ਨੇ ਉਹ ਜਿਨ੍ਹਾਂ ਵਿੱਚ ਨਾਲੇ ਨਹੀਂ ਹੁੰਦੇ ਤੇ ਕੁੜੀਆਂ ਨੂੰ ਹੁਣ ਘਰ ਰਏ ਤੇ ਕੁੜੀਆਂ ਨੂੰ ਹੁਣ ਘਰ ਨਾਲੇ ਬਣ ਦੀ ਜ਼ਰੂਰਤ ਵੀ ਨਹੀਂ ਰਹੀ ਕਿਉਂਕਿ ਆਮ ਜੇ ਨਾਲੇ ਬਾਜ਼ਾਰਾਂ ਵਿੱਚੋਂ ਵੀ ਆ ਮਿਲ ਜਾਂਦੇ ਹਨ ਇਹ ਕਿਸੇ ਨੇ ਪਰਿਵਾਰਕ ਵਗੈਰਾ ਵਿੱਚ ਪਾਉਣਾ ਹੋਵੇ ਨਾਲ ਤਾਂ ਬਾਜ਼ਾਰ ਵਿੱਚੋਂ ਲੈ ਕੇ ਹੀ ਆ ਲੈਂਦੇ ਹਨ ਸੋ ਇਸ ਕਰਕੇ ਜਿਹੜੇ ਇਹ ਨਾਲੇ ਬਣ ਵਾਲੇ ੱਡੇ ਹੁਣ ਘਰਾਂ ਵਿੱਚੋਂ ਗਾਇਬ ਹੋ ਗਏ ਨੇ ਸੋ ਇਹ ੱਡਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਬੜੈਜਪਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਸੋ ਜੇ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ ਸ਼ੇਅਰ ਕਮੈਂਟ ਜਰੂਰ ਕਰਕੇ ਜਾਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਨਾ ਜੀ ਸੋ ਮਿਲਾਂਗੇ ਫਿਰ ਅਗਲੇ ਵਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਤਾਂ ਦਿਵਾਵਾਂਗਾ ਉਸ ਬਾਰੇ ਜਾਣਕਾਰੀ ਤੇ ਦਿਖਾਵਾਂਗਾ ਉਹ ਤੁਹਾਨੂੰ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਵਾਦ ਜੀ